ਕਿਸਾਨ ਏਕਤਾ ਜਿੰਦਾਬਾਦ। ਅੰਬਾਨੀ ਅਡਾਨੀ ਗੋ ਬੈਕ। ਅੰਬਾਨੀ ਅਡਾਨੀ ਗੋ ਬੈਕ। ਮੋਦੀ ਸਰਕਾਰ ਮੁਰਦਾਬਾਦ। ਕਾਲੇ ਕਾਨੂੰਨ ਵਾਪਸ ਕਰੋ। ਕਾਲੇ ਕਾਨੂੰਨ ਵਾਪਸ ਕਰੋ। ਇਨਕਲਾਬ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਅੰਬਾਨੀ ਅਡਾਨੀ ਮੁਰਦਾਬਾਦ। ਅੰਬਾਨੀ ਅਡਾਨੀ।
ਕਾਲੇ ਕਾਨੂੰਨ ਵਾਪਸ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕ ਜਿਨ੍ਹਾਂ ਦੇ ਆਪਣੇ, ਆਪੇ ਲੈਣਗੇ ਖੋਹ। ਜੀਤੋ ਤੁਹਾਡੇ ਕੰਮ ਅਧੂਰੇ, ਲਾ ਕੇ ਜਿੰਦੜੀਆਂ ਕਰਾਂਗੇ ਪੂਰੇ।
ਨਮਸਕਾਰ ਦੋਸਤੋ, AMTV ਦੇਖ ਰਹੇ ਦੋਸਤਾਂ ਦਾ ਸਵਾਗਤ ਹੈ। ਪਿੰਡ ਲਾਧੂਕਾ ਦੇ ਕਿਸਾਨਾਂ ਵੱਲੋਂ ਪਿੰਡ ਲਾਧੂਕਾ ਵਿੱਚ ਲੱਗੇ ਰਿਲਾਇੰਸ ਜੀਓ ਦੇ ਮੋਬਾਈਲ ਟਾਵਰ ਨੂੰ ਪੂਰਨ ਰੂਪ ਵਿੱਚ ਕਨੈਕਸ਼ਨ ਕੱਟ ਕੇ ਬੰਦ ਕਰ ਦਿੱਤਾ ਗਿਆ। ਇੱਥੇ ਭਾਰੀ ਸੰਖਿਆ ਦੇ ਵਿੱਚ ਕਿਸਾਨ ਇਕੱਤਰ ਹੋਏ ਅਤੇ ਅਡਾਨੀ ਅੰਬਾਨੀ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ ਉਹਨਾਂ ਦਾ, ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ। ਪਿੰਡ ਲਾਧੂਕਾ ਤੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹੁਣ ਤੁਹਾਨੂੰ ਮਿਲਾਣ ਜਾ ਰਹੇ ਹਾਂ ਇੱਥੇ ਇਕੱਤਰ ਹੋਏ ਕਿਸਾਨਾਂ ਨਾਲ, ਕਰਦੇ ਹਾਂ ਗੱਲਬਾਤ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ।
ਇਨਕਲਾਬ ਜਿੰਦਾਬਾਦ। ਇਨਕਲਾਬ ਜਿੰਦਾਬਾਦ। ਅੰਬਾਨੀ ਅਡਾਨੀ ਮੋਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ। ਇਨਕਲਾਬ ਜਿੰਦਾਬਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਰਕੇਸ਼ ਕੰਬੋਜ, ਪਿੰਡ ਲਾਧੂਕਾ।
ਅੱਜ ਲਾਧੂਕਾ ਦੇ ਵਿੱਚ Jio tower ਦਾ ਕਨੈਕਸ਼ਨ ਕੱਟ ਦਿੱਤਾ ਗਿਆ ਹੈ।
ਹਾਂਜੀ।
ਇਹ ਕਿਸ ਤਰ੍ਹਾਂ, ਮਤਲਬ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਹੈ ਅੱਜ ਇੱਥੇ?
ਇਹ ਹਰੇਕ ਵਰਗ ਨੂੰ ਪਤਾ ਹੈ ਇਸ ਗੱਲ ਦਾ ਕਿ ਕੇਂਦਰ ਸਰਕਾਰ, ਮੋਦੀ ਸਰਕਾਰ ਜੋ ਕਿਸਾਨਾਂ ਲਈ ਤਿੰਨ ਕਾਲੇ ਕਾਨੂੰਨ ਲੈ ਕੇ ਆਏ ਨੇ, ਉਹ ਕਾਲੇ ਕਾਨੂੰਨ ਇਕੱਲੇ ਕਿਸਾਨਾਂ ਲਈ ਨਹੀਂ, ਉਹ ਹਰੇਕ ਵਰਗ ਲਈ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਕਿਸੇ ਵੀ ਕੰਮ ਨਾਲ ਜੁੜਿਆ ਹੈ, ਉਹਨਾਂ ਦੇ ਜਾਨਲੇਵਾ ਉਹ ਕਾਨੂੰਨ ਹਨ। ਇਸ ਲਈ ਜੋ ਤਿੰਨ ਕਾਨੂੰਨ ਵਾਪਸ ਕਰਾਉਣ ਲਈ ਸਭ ਤੋਂ ਪਹਿਲਾਂ ਅੰਬਾਨੀ ਅਡਾਨੀ ਉਹਨਾਂ ਦੇ ਜੋ ਵੀ ਪ੍ਰੋਡਕਟ ਚੱਲ ਰਹੇ ਹਨ, ਉਹਨਾਂ ਨੂੰ ਬੰਦ ਕਰਾਇਆ ਜਾਵੇ, ਕਰਾਉਣ ਦੀ ਲੋੜ ਹੈ। ਨਾਲ ਜੋ ਉਹਨਾਂ ਦੇ ਜੀਓ ਦੇ ਜੋ ਟਾਵਰ ਹਨ ਜਾਂ ਉਹਨਾਂ ਦੀ ਸਿੰਮਾਂ ਹਨ, ਉਹਨਾਂ ਨੂੰ ਬੰਦ ਕਰਾਉਣ ਦੀ ਅਸੀਂ ਬੇਨਤੀ ਕਰਦੇ ਹਾਂ। ਅੱਜ ਪਿੰਡ ਲਾਧੂਕਾ ਦੇ ਵਿੱਚ ਇੱਕ rilaince tower ਸੀ, ਉਸ ਦਾ ਕਨੈਕਸ਼ਨ ਕੱਟਿਆ, ਉਸ ਨੂੰ ਬੰਦ ਕੀਤਾ ਹੈ। ਇਸ ਲਈ ਸਾਡੀ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਰਿਲਾਇੰਸ ਦੇ ਟਾਵਰ ਹਨ, ਉਹਨਾਂ ਨੂੰ ਬੰਦ ਕੀਤਾ ਜਾਵੇ ਜਾਂ ਹੋਰ ਵੀ ਕੋਈ ਵੀ ਪ੍ਰੋਡਕਟ ਚੱਲ ਰਿਹਾ ਰਿਲਾਇੰਸ ਦਾ, ਜਿਸ ਤਰ੍ਹਾਂ ਫਾਰਚੂਨ ਜਾਂ ਹੋਰ ਵੀ ਕਿਹੜੇ ਪ੍ਰੋਡਕਟ ਹਨ, ਉਹਨਾਂ ਨੂੰ ਬੰਦ ਕਰਨ ਤਾਂ ਕਿ ਇਸ ਗੱਲ ਦਾ ਅੰਬਾਨੀ ਅਡਾਨੀ ਨੂੰ ਝਟਕਾ ਲੱਗੇ, ਉਹਨਾਂ ਦੀ ਨਬਜ਼ ਦੱਬੇ, ਤਾਂ ਕਿ ਜੇ ਸਾਡੇ ਜਿਹੜੇ ਤਿੰਨ ਕਾਲੇ ਕਾਨੂੰਨ ਹਨ, ਉਹਨਾਂ ਨੂੰ ਵਾਪਸ ਕੀਤਾ ਜਾਵੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਜੀ, ਮੇਰਾ ਨਾਮ ਜੀ ਅੰਕੁਸ਼ ਤੰਜੂ ਹੈ ਜੀ।
ਔਰ ਮੈਂ Ladhuka ਦਾ ਰਹਿਣ ਵਾਲਾ। ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਏਕਤਾ ਦੇ ਮੈਂਬਰ ਆ। ਅਸੀਂ ਪਿੰਡ ਦੇ ਜਿਹੜੇ ਲੋਕਲ ਡਕੌਂਦਾ ਦੇ ਮੈਂਬਰ ਜਾਂ ਕਿਸਾਨ ਜਿੰਨੇ ਵੀ ਹੈਗੇ ਆ ਪਿੰਡ ਦੇ ਜਾਂ ਕਿਸੇ ਹੋਰ ਯੂਨੀਅਨ ਦੇ ਸਾਥੀ ਹੈਗੇ ਜਿਹੜੇ ਸਾਡੇ, ਉਹ ਸਾਡੇ ਨਾਲ ਮੌਜੂਦ ਹੈਗੇ ਆ। ਲਗਭਗ 50 ਤੋਂ 60 ਦੀ ਗਿਣਤੀ ਵਿੱਚ ਜਿਹੜੇ ਸਾਥੀ ਸਾਡੇ ਵਿਚਕਾਰ ਮੌਜੂਦ ਹੈਗੇ ਆ। ਔਰ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਸਰਕਾਰ ਦੇ ਨਾਲ ਨਾਲ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਇੱਕ ਢੰਗ ਜਿਹੜਾ ਹੈਗਾ ਹੈ, ਇਹ ਵੀ ਢੰਗ ਹੈ ਕਿ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਦਾ ਜਿਹੜਾ ਰਿਲਾਇੰਸ ਦਾ ਜੀਓ ਦਾ ਜਿਹੜਾ ਟਾਵਰ ਹੈ, ਉਹਨਾਂ ਦਾ ਬਾਈਕਾਟ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ, ਤਾਂ ਕਿ ਜਿਹੜੀ ਸਾਡੀ ਆਵਾਜ਼ ਉਹ ਸੈਂਟਰ ਤੱਕ ਪਹੁੰਚ ਸਕੇ।
ਜੋ ਕਿ ਅੱਜ ਪਿੰਡ Ladhuka ਦੇ ਵਿੱਚ ਸਾਰੇ ਹੀ ਕਿਸਾਨ ਇਕੱਠੇ ਹੋ ਕੇ ਅੱਜ ਮੋਦੀ ਸਰਕਾਰ ਦੇ ਖਿਲਾਫ ਅਤੇ ਅੰਬਾਨੀਆਂ ਦੇ ਖਿਲਾਫ ਜੋ ਗੁੱਸੇ ਦੀ ਲਹਿਰ ਹੈ, ਸਾਰੇ ਪਿੰਡਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਜੋ ਕਿ ਅੱਜ ਪਿੰਡ Ladhuka ਦੇ ਵਿੱਚ ਰਿਲਾਇੰਸ ਦਾ ਜੀਓ ਦਾ ਟਾਵਰ ਸੀ, ਉਸ ਨੂੰ ਅੱਜ ਬੰਦ ਕੀਤਾ ਗਿਆ ਹੈ। ਕਿਸਾਨ ਵੱਧ ਗਿਣਤੀ ਵਿੱਚ ਇੱਥੇ ਪਹੁੰਚੇ ਨੇ। ਤਾਂ ਮੇਰੀ ਬੇਨਤੀ ਹੈ ਵੀ ਸਾਰੇ ਕਿਸਾਨ ਜਿੱਥੇ ਜਿੱਥੇ ਵੀ, ਜਿਹੜੇ ਜਿਹੜੇ ਪਿੰਡਾਂ ਵਿੱਚ ਵੀ ਜੀਓ ਦੇ ਟਾਵਰ ਹੈਗੇ ਨੇ, ਸਾਰੇ ਕਿਸਾਨ ਇਕੱਠੇ ਹੋ ਕੇ ਉਸ ਦੇ ਜੀਓ ਦੇ ਟਾਵਰਾਂ ਨੂੰ ਬੰਦ ਕਰੋ, ਉਹਨਾਂ ਦੇ ਰਿਲਾਇੰਸ ਪੰਪਾਂ ਨੂੰ ਵੀ ਬੰਦ ਕਰੋ, ਹਰੇਕ ਚੀਜ਼ ਦਾ ਬਾਈਕਾਟ ਕਰੋ, ਤਾਂ ਜੋ ਆਪਾਂ ਆਪਣੀ ਇਹ ਆਵਾਜ਼ ਆਪਣੀ ਸੈਂਟਰ ਦੇ ਕੰਨਾਂ ਤੱਕ ਪਹੁੰਚਾ ਸਕੀਏ, ਮੋਦੀ ਦੇ ਕੰਨਾਂ ਤੱਕ ਪਹੁੰਚਾ ਸਕੀਏ। ਇਹ ਬਿੱਲ ਜੋ ਕਾਲੇ ਕਾਨੂੰਨ ਨੇ, ਇਹ ਹਰੇਕ ਵਰਗ ਲਈ ਬਹੁਤ ਹੀ ਹਾਨੀਕਾਰਕ ਨੇ, ਕਿਉਂਕਿ ਛੋਟੇ ਵਪਾਰੀ ਤੋਂ ਲੈ ਕੇ ਮਜ਼ਦੂਰ, ਕਿਸਾਨ, ਰੇਹੜੀ ਵਾਲਾ, ਦੁਕਾਨਦਾਰ, ਆੜ੍ਹਤੀਆ, ਛੋਟੇ ਵਪਾਰੀ, ਇਹ ਹਰੇਕ ਲਈ ਹਾਨੀਕਾਰਕ ਹਨ। ਤੇ ਸਰਕਾਰ ਇਸ ਨੂੰ ਜਲਦੀ ਤੋਂ ਜਲਦੀ ਵਾਪਸ ਲਏ, ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਧੰਨਵਾਦ।
ਪਿਛਲੇ ਦਿਨ ਮੈਂ 10 ਦਿਨ 25 ਤਰੀਕ ਨੂੰ ਦਿੱਲੀ ਇੱਥੋਂ ਅਸੀਂ ਰਵਾਨਾ ਕੂਚ ਕੀਤਾ ਸੀ। 10 ਦਿਨ ਦਾ ਟਾਈਮ ਉੱਥੇ ਲਾ ਕੇ ਆਏ ਹਾਂ, ਜੋ ਕਿ ਰਸਤੇ ਵਿੱਚ ਦੋ ਤਿੰਨ ਅਸੀਂ ਬੈਰੀਕੇਡ ਵੀ ਤੋੜੇ ਸੀ। ਤਾਂ ਉੱਥੇ ਬਹੁਤ ਹੀ ਜਨਤਾ ਦਾ ਰੋਸ ਵੇਖਣ ਨੂੰ ਮਿਲਿਆ। ਜਨਤਾ ਪਬਲਿਕ ਘੱਟੋ ਘੱਟ 25-30 ਲੱਖ ਦੇ ਕਰੀਬ ਪਹੁੰਚੀ ਹੋਈ ਹੈ। ਤਾਂ ਅਸੀਂ ਇਸ ਟਾਵਰ ਨੂੰ ਅੱਜ ਇਸ ਕਰਕੇ ਬੰਦ ਕੀਤਾ ਹੈ ਕਿਉਂਕਿ ਇਹ ਟਾਵਰ ਜੋ ਅਡਾਨੀ ਅੰਬਾਨੀ ਦੇ ਹਨ, ਤਾਂ ਕਿ ਅਡਾਨੀ ਅੰਬਾਨੀ ਨੇ ਹੀ ਮਿਲ ਕੇ ਇਹ ਟਾਵਰ ਆਪਣਾ ਕਾਨੂੰਨ ਜੋ ਬਣਵਾਏ ਸਨ, ਇਸ ਕਰਕੇ ਅਸੀਂ ਤਾਂ ਬੰਦ ਕੀਤੇ ਹਨ ਕਿਉਂਕਿ ਉਹਨਾਂ ਨੂੰ ਕੋਈ ਝਟਕਾ ਲੱਗੇ। ਕਮਾਈ ਸਾਡੇ ਪਿੰਡਾਂ ਵਿੱਚੋਂ ਇਹ ਕਰ ਰਹੇ ਹਨ, ਪਰ ਸਾਡੇ ਵਾਸਤੇ ਇੰਨੇ ਕਾਲੇ ਕਾਨੂੰਨ ਲੈ ਕੇ ਆਣ ਕਿ ਜੋ ਸਾਡੇ ਮਜ਼ਦੂਰਾਂ ਦੇ, ਹਰੇਕ ਵਰਗ ਦੇ ਕਿਸਾਨਾਂ ਵਾਸਤੇ ਮੌਤ ਦੇ ਵਾਰੰਟ ਆ ਗਏ ਹਨ। ਇਸ ਕਰਕੇ ਅਸੀਂ ਇਸ ਟਾਵਰ ਨੂੰ ਅੱਜ ਬੰਦ ਕੀਤਾ ਹੈ। ਤਾਂ ਅਸੀਂ ਸਾਰੇ ਹੀ ਇਲਾਕੇ ਦੇ ਜੋ ਜਿੰਨੇ ਵੀ ਟਾਵਰ ਨੇ, ਸਾਰੇ ਨੂੰ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਟਾਵਰ ਹੀ ਇਸੇ ਤਰ੍ਹਾਂ ਬੰਦ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ।
Fazilka में नंबर 1 IELTS institute, IELTS cafe. पहली बार में अचीव करें अपने मनचाहे बैंड। संपर्क करें near railway underbridge, street number 2, Jhulelal colony, Fazilka.